Amritsar ਵਿੱਚ ਆਰੀਅਨ ਹੋਂਡਾ ਏਜੰਸੀ ਦੇ ਮਾਲਕ ਤੋਂ ਹੋਈ 25 ਲੱਖ ਰੁਪਏ ਦੀ ਲੁੱਟ ਦੀ ਗੁੱਥੀ ਸੁਲਝਾਉਣ ਦਾ ਪੁਲਿਸ ਨੇ ਦਾਅਵਾ ਕੀਤਾ ਹੈ। ਪੁਲਿਸ ਨੇ ਇਸ ਮਾਮਲੇ ਵਿੱਚ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਮੁਲਜ਼ਮਾਂ ਤੋਂ 14 ਲੱਖ ਰੁਪਏ, ਇੱਕ 15 ਬੋਰ ਪਿਸਤੌਲ, ਇੱਕ 32 ਬੋਰ ਪਿਸਤੌਲ, ਚਾਰ ਕਾਰਤੂਸ ਅਤੇ ਕੁਝ ਤੇਜ਼ਧਾਰ ਹਥਿਆਰ ਬਰਾਮਦ ਕੀਤੇ ਨੇ। ਮੁਲਜ਼ਮਾਂ ਦੇ ਤਿੰਨ ਸਾਥੀ ਫਿਲਹਾਲ ਫਰਾਰ ਨੇ। ਪੁਲਿਸ ਮੁਤਾਬਕ ਇਹ ਮੁਲਜ਼ਮ ਰਾਹਗੀਰਾਂ ਨੂੰ ਹਥਿਆਰਾਂ ਦੀ ਨੋਕ ਤੇ ਲੁੱਟਦੇ ਸੀ।
ਇਹ 24 ਤਰੀਕ ਦੀ ਵਾਰਦਾਤ ਸੀਗੀ, ਦੁਪਹਿਰੇ 12 ਤੋਂ 2 ਦੇ ਵਿੱਚ ਇੱਕ ਹੋਂਡਾ ਏਜੰਸੀ ਦੇ ਮਾਲਕ ਉਹ ਆਪਣਾ ਰੂਟੀਨ ਦੇ ਵਿੱਚ ਕੈਸ਼ ਜਮ੍ਹਾਂ ਕਰਾਉਣ ਜਾ ਰਹੇ ਸੀ। ਉਹਦੇ ਦੌਰਾਨ ਰਸਤੇ ਵਿੱਚ ਕੁਝ ਬੰਦਿਆਂ ਨੇ ਟਰੈਪ ਲਾਇਆ, ਜਿਹੜਾ ਕਿ ਉਹਨਾਂ ਦੇ ਮਾਲਕ ਨੂੰ ਕਾਫੀ ਬੁਰੀ ਤਰ੍ਹਾਂ ਸੱਟਾਂ ਮਾਰ ਕੇ 25 ਲੱਖ ਖੋਹ ਕੇ ਲੈ ਗਏ ਸੀਗੇ। ਦੌਰਾਨੇ ਤਫਤੀਸ਼ ਉਹਦੇ ਵਿੱਚ ਸੀਸੀਟੀਵੀ 'ਚ ਜੋ ਸਾਨੂੰ ਲੀਡ ਮਿਲੀ ਸੀ, ਅਸੀਂ ਸ਼ਹਿਰ 'ਚ ਕਾਫੀ ਮਾੜੇ ਅਨਸਰ ਚੱਕਣੇ ਸ਼ੁਰੂ ਕੀਤੇ। ਫਿਰ ਸਾਨੂੰ ਬੰਦੇ ਅਸੀਂ ਟਰੇਸ ਕੀਤੇ। ਉਸ ਤੋਂ ਬਾਅਦ ਹੁਣ ਅਸੀਂ ਤਿੰਨ ਬੰਦੇ ਅਰੈਸਟ ਕੀਤੇ ਆ, ਜਿਨ੍ਹਾਂ ਕੋਲੋਂ 13 ਲੱਖ 80 ਹਜ਼ਾਰ ਦੀ ਰਿਕਵਰੀ ਹੋਈ ਹੈ। ਉਹਦੇ ਵਿੱਚ ਮੋਹਿਤ, ਪ੍ਰਿੰਸ ਤੇ ਲਲਿਤ, ਇਹ ਬੰਦੇ ਜਿਹੜਾ ਲਲਿਤ ਸੀਗਾ ਉਹ ਇਹਨਾਂ ਦੀ ਕੰਪਨੀ 'ਚ ਕੰਮ ਕਰਦਾ ਸੀ, ਜਿਹੜਾ 2 ਕੁ ਮਹੀਨੇ ਪਹਿਲੇ ਉਹਨਾਂ ਨੂੰ ਕੱਢ ਦਿੱਤਾ ਸੀ। ਉਹਨੇ ਹੀ ਇਹ ਸਾਰੀ ਇਨਫੋਰਮੇਸ਼ਨ ਸ਼ੇਅਰ ਕਰਕੇ ਵੀ ਇਹ ਜਿਹੜਾ ਕ੍ਰਾਈਮ ਕਰਾਇਆ ਸੀ।
24 ਅਕਤੂਬਰ ਨੂੰ ਦੋ ਮੋਟਰਸਾਈਕਲ ਸਵਾਰ ਏਜੰਸੀ ਦੇ ਮਾਲਕ ਅਤੇ ਕੈਸ਼ੀਅਰ ਨੂੰ ਤੇਜ਼ਧਾਰ ਹਥਿਆਰ ਨਾਲ ਜ਼ਖਮੀ ਕਰਕੇ 25 ਲੱਖ ਰੁਪਏ ਲੁੱਟ ਕੇ ਫਰਾਰ ਹੋ ਗਏ ਸੀ।